ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Welcome to A J vlogs ਜੀ। ਤੇ ਅੱਜ ਦਾ ਆਪਾਂ ਵਲੌਗ ਸ਼ੂਟ ਕਰ ਰਹੇ ਹਾਂ ਜੀ ਗੁਰਦੁਆਰਾ ਸ਼੍ਰੀ ਮਹਿਤੀਆਣਾ ਸਾਹਿਬ ਜੀ। ਇਹ ਮੱਲਾ ਮਾਣੂਕੇ ਰੋਡ ਤੇ ਪੈਂਦਾ ਵਾ ਜੀ। ਤੇ ਮੈਂ ਲੋਕੇਸ਼ਨ ਮੈਂਸ਼ਨ ਕਰ ਦੂੰਗਾ ਵਲੌਗ ਦੇ ਵਿੱਚ। ਤੇ ਗੁਰਦੁਆਰਾ ਸਾਹਿਬ ਬਹੁਤ ਵੱਡਾ ਬਣਿਆ ਹੋਇਆ ਤੇ ਸਾਰਾ ਇਤਿਹਾਸ ਤੁਹਾਨੂੰ ਮੈਂ ਦਿਖਾਊਂਗਾ ਅੱਜ, ਦਰਸ਼ਨ ਕਰਵਾਊਂਗਾ ਮੈਂ ਗੁਰਦੁਆਰਾ ਸਾਹਿਬ ਦੇ। ਤੇ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਤੇ ਪਿਛਲੀਆਂ ਰੀਲਾਂ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਵਾ ਤੇ ਬਹੁਤ ਵਧੀਆ ਮੇਰੇ ਵਿਊਜ਼ ਆਏ ਨੇ, ਉਹਦੇ ਵਾਸਤੇ ਤੁਹਾਡਾ ਬਹੁਤ ਬਹੁਤ thank you, ਉਹਦੇ ਵਾਸਤੇ ਬਹੁਤ ਬਹੁਤ ਧੰਨਵਾਦ। ਤੇ ਆਉਣ ਵਾਲੇ ਟਾਈਮ 'ਚ ਜਿਹੜੇ ਮੈਂ ਵਲੌਗਸ ਪਾਊਂਗਾ ਉਹਨੂੰ ਵੀ ਇੰਨਾ ਹੀ ਪਿਆਰ ਦਿਓ ਤੇ ਮੇਰੇ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਤੁਹਾਡੇ ਵਾਸਤੇ ਹੋਰ ਵਧੀਆ ਵਲੌਗਸ ਮੈਂ ਲੈ ਕੇ ਆਵਾਂ। ਆਪਣਾ ਚੈਨਲ ਅੱਗੇ ਹੋਰ ਤਰੱਕੀ ਕਰੇ ਤੇ ਹੋਰ ਵਧੀਆ ਵਧੀਆ ਵਲੌਗਸ ਤੁਹਾਨੂੰ ਮੈਂ ਦਿਖਾਵਾਂ, ਰਿਲੀਜੀਅਸ ਪਲੇਸਿਸ ਦੇ, ਗੁਰੂ ਘਰਾਂ ਦੇ, ਰੈਸਟੋਰੈਂਟ, ਕੈਫੇ, ਜੋ ਵੀ ਆਪਣੇ ਸਪੈਸ਼ਲ ਪਲੇਸਿਸ ਹੈਗੀਆਂ ਨੇ ਉਹ ਮੈਂ ਤੁਹਾਨੂੰ ਦਿਖਾਊਂਗਾ ਜ਼ਰੂਰ। ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਮੇਰੀ ਵੀਡੀਓਜ਼ ਨੂੰ। ਬਾਕੀ ਜਿਨ੍ਹਾਂ ਨੇ ਹੁਣ ਤੱਕ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਆ ਉਹਨਾਂ ਦਾ ਬਹੁਤ ਬਹੁਤ thank you, ਤੇ ਜਿਨ੍ਹਾਂ ਨੇ ਨਹੀਂ ਕੀਤਾ ਉਹ ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ ਜੀ। ਤੇ ਆਪਾਂ ਗੁਰੂ ਘਰ 'ਚ ਐਂਟਰ ਹੋਣ ਲੱਗੇ ਹੁਣ। ਪਹਿਲਾਂ ਆਪਾਂ ਗੱਡੀ ਦੀ ਪਾਰਕਿੰਗ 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 ਨਹੀਂ, ਇੱਥੇ ਨਹੀਂ, ਤਾਂ ਗੇਟ ਆ। ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ, ਆਪਾਂ ਗੇਟ ਤੇ ਖੜੇ ਹਾਂ। ਗੁਰਦੁਆਰਾ ਸਾਹਿਬ ਦੀ ਇਮਾਰਤ ਹੈ ਜੀ, ਤੁਸੀਂ ਦੇਖ ਸਕਦੇ ਹੋ। ਸਾਰੀਆਂ ਆਪਣੇ ਸਿੱਖ ਇਤਿਹਾਸ ਦੀਆਂ ਤਸਵੀਰਾਂ ਬਣਾਈਆਂ ਹੋਈਆਂ ਇੱਥੇ, ਉਹਨਾਂ ਦੇ ਨਾਲ ਇਤਿਹਾਸ ਦੇਖ ਲਿਖਿਆ ਹੋਇਆ। ਤੁਹਾਨੂੰ ਮੈਂ ਸਾਰੇ ਦੇ ਦਰਸ਼ਨ ਕਰਵਾਉਂਗਾ ਜੀ, ਤੁਹਾਨੂੰ ਪੂਰਾ ਪੰਜਾਬ ਦਾ ਇਤਿਹਾਸ ਦਿਖਾਵਾਂਗੇ ਆਪਾਂ। ਚਲੋ ਜੀ, ਆਪਾਂ ਹੁਣ ਅੰਦਰ ਚੱਲਦੇ ਹਾਂ। ਗੁਰਦੁਆਰਾ ਸ਼੍ਰੀ ਮਹਿਤੀਆਣਾ ਸਾਹਿਬ। ਗੁਰੂ ਘਰ ਚੋਂ ਮੱਥਾ ਟੇਕ ਕੇ ਦਰਸ਼ਨ ਕਰਕੇ ਬਾਹਰ ਆ ਗਏ ਤੇ ਅੰਦਰ ਕੈਮਰਾ ਅਲਾਊਡ ਨਹੀਂ ਸੀਗਾ, ਇਸੇ ਕਰਕੇ ਮੈਂ ਕੋਈ ਵੀਡੀਓ ਸ਼ੂਟ ਨਹੀਂ ਕੀਤੀ। ਮੈਂ ਪਹਿਲਾਂ ਹੀ ਕਿਹਾ ਸੀ ਕੋਈ ਨਿਯਮ ਨਹੀਂ ਤੋੜੂੰਗਾ ਮੈਂ, ਜਿੱਥੇ ਜਿੱਥੇ ਕੈਮਰਾ ਅਲਾਊਡ ਆ ਉੱਥੇ ਉੱਥੇ ਹੀ ਕਰੂੰਗਾ। ਆਪਾਂ ਤੁਹਾਨੂੰ ਬਾਹਰਲਾ ਸਿੱਖ ਇਤਿਹਾਸ ਦਿਖਾਵਾਂਗੇ ਹੁਣ। ਅਤੇ ਦੇਖ ਸਕਦੇ ਹੋ ਭਾਈ ਧਰਮ ਸਿੰਘ ਜੀ ਦਾ ਬਣਾਇਆ ਹੋਇਆ ਤਸਵੀਰ ਬਣਾਈ ਹੋਈ ਹੈ ਉਹਨਾਂ ਦੀ, ਬਹੁਤ ਵਧੀਆ, ਤੁਸੀਂ ਦੇਖ ਸਕਦੇ ਹੋ। ਇਹ ਭਾਈ ਦਇਆ ਸਿੰਘ ਜੀ ਦਾ ਜੀ, ਜਿਵੇਂ ਗੁਰਦੁਆਰਾ ਸਾਹਿਬ ਦੇ ਨਾਲ ਹੀ ਬਣਾਏ ਹੋਏ ਇਹਨਾਂ ਦੇ। ਆਹ ਗੁਰਦੁਆਰਾ ਸਾਹਿਬ ਹੈ ਜੀ, ਗੁਰਦੁਆਰਾ ਸ਼੍ਰੀ ਮਹਿਤੀਆਣਾ ਸਾਹਿਬ ਜੀ। ਇਹ ਮੱਲਾ ਮਾਣੂਕੇ ਰੋਡ ਤੇ ਪੈਂਦਾ ਵਾ ਜੀ। ਮੈਂ ਲੋਕੇਸ਼ਨ ਮੈਂਸ਼ਨ ਕਰ ਦੂੰਗਾ, ਤੁਸੀਂ ਆ ਕੇ ਇੱਥੇ ਨਤਮਸਤਕ ਹੋਵੋ, ਮੱਥਾ ਟੇਕੋ, ਦਰਸ਼ਨ ਕਰੋ ਗੁਰੂ ਸਾਹਿਬਾਨਾਂ ਦੇ। ਤੇ ਤੁਸੀਂ ਦੇਖ ਸਕਦੇ ਹੋ ਜੀ, ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਲੰਮੇ ਜੱਟਪੁਰੇ ਤੋਂ ਆਉਂਦੇ ਹੋਏ ਇਸ ਪਾਣੀ ਦੀ ਢਾਬ 'ਚ ਇਸ਼ਨਾਨ ਕੀ ਕਰਿਆ ਸੀਗਾ ਜੀ। ਤੇ ਤੁਸੀਂ ਦੇਖ ਸਕਦੇ, ਦਰਸ਼ਨ ਕਰ ਸਕਦੇ ਹੋ। ਸਾਹਮਣੇ ਇਤਿਹਾਸ ਲੱਗਿਆ ਹੋਇਆ, ਲਿਖਿਆ ਹੋਇਆ, ਦੇਖ ਸਕਦੇ ਹੋ, ਪੜ੍ਹ ਸਕਦੇ ਹੋ। ਰਾਏ ਸਰੋਵਰ ਸਾਹਿਬ ਦੇ ਵਿੱਚ ਬਣਿਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇੱਥੇ ਇਸ਼ਨਾਨ ਕੀਤਾ ਸੀਗਾ। ਤੁਸੀਂ ਦੇਖ ਸਕਦੇ ਹੋ ਉਹਨਾਂ ਦਾ ਸਥਾਨ ਬਣਾਇਆ ਹੋਇਆ ਜੀ। ਸਾਹਮਣੇ ਤੁਸੀਂ ਦੇਖ ਸਕਦੇ ਹੋ ਉਹਨਾਂ ਦਾ ਗੁਰੂ ਘਰ ਹੈ ਜੀ। ਗੋਬਿੰਦ ਸਿੰਘ ਜੀ ਦਾ ਸਥਾਨ ਸਰੋਵਰ ਸਾਹਿਬ ਦੇ ਵਿੱਚ ਬਣਾਇਆ ਹੋਇਆ। ਤੁਸੀਂ ਦੇਖ ਸਕਦੇ ਹੋ ਸਾਰਾ ਆਲੇ ਦੁਆਲੇ ਸਰੋਵਰ ਸਾਹਿਬ ਹੀ ਹੈ ਜੀ। ਤੁਸੀਂ ਦਰਸ਼ਨ ਕਰ ਸਕਦੇ ਹੋ ਜੀ। ਗੁਰੂ ਘਰ ਸਾਹਿਬ, ਗੁਰੂ ਜੀ ਗੁਰੂ ਗੋਬਿੰਦ ਸਿੰਘ ਜੀ ਦਾ ਸਥਾਨ ਹੈ ਜਿੱਥੇ ਉਹਨਾਂ ਨੇ ਇਸ਼ਨਾਨ ਕੀਤਾ ਸੀਗਾ। ਤੁਸੀਂ ਵੀ ਜ਼ਰੂਰ ਆਓ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਓ, ਉਹਨਾਂ ਨੂੰ ਵੀ ਦਿਖਾਓ ਸਿੱਖ ਇਤਿਹਾਸ ਕੀ ਹੁੰਦਾ ਜੀ, ਉਹਨਾਂ ਨੂੰ ਉਸ ਚੀਜ਼ ਬਾਰੇ ਦੱਸੋ ਤੇ ਬੱਚਿਆਂ ਨੂੰ ਸਿੱਖੀ ਨਾਲ ਜੋੜੋ, ਆਪਣੇ ਗੁਰੂ ਸਾਹਿਬਾਨਾਂ ਦਾ ਇਤਿਹਾਸ ਉਹਨਾਂ ਨੂੰ ਦੱਸੋ। ਸਾਰਾ ਸਰੋਵਰ ਸਾਹਿਬ ਹੈ ਜੀ ਇਹ, ਦੇਖ ਸਕਦੇ ਹੋ। ਗੁਰੂ ਘਰ ਦੇ ਆਪਾਂ ਅੰਦਰ ਜਾਏ, ਨਤਮਸਤਕ ਹੋਇਆ, ਦਰਸ਼ਨ ਕਰਿਆ ਜੀ ਗੁਰੂ ਘਰ ਦੇ। ਤੇ ਆਪਾਂ ਤੁਹਾਨੂੰ ਹੁਣ ਬਾਹਰਲਾ ਸਿੱਖ ਇਤਿਹਾਸ ਦਿਖਾਵਾਂਗੇ। ਜੋ ਵੀ ਇੱਥੇ ਮੂਰਤਾਂ ਬਣਾਈਆਂ ਹੋਈਆਂ ਨੇ, ਜੋ ਵੀ ਇੱਥੇ ਤਸਵੀਰਾਂ ਬਣਾਈਆਂ ਹੋਈਆਂ, ਉਸ ਚੀਜ਼ ਬਾਰੇ ਮੈਂ ਤੁਹਾਨੂੰ ਦਿਖਾਊਂਗਾ। ਸਾਰਾ ਪੰਜਾਬ ਦਾ ਇਤਿਹਾਸ, ਸਿੱਖ ਇਤਿਹਾਸ ਹੈ ਜੀ। ਉਸ ਚੀਜ਼ ਦੇ ਕਈ ਤਰ੍ਹਾਂ ਦੀ ਇੱਥੇ ਤਸਵੀਰਾਂ ਬਣਾਈਆਂ ਹੋਈਆਂ, ਨਾਲ ਇਤਿਹਾਸ ਲਿਖਿਆ ਹੋਇਆ, ਉਹਦੇ ਮੈਂ ਤੁਹਾਨੂੰ ਦਰਸ਼ਨ ਕਰਵਾਊਂਗਾ ਜੀ। ਇਹ ਗੁਰਦੁਆਰਾ ਸਾਹਿਬ ਦਾ ਸੰਖੇਪ ਇਤਿਹਾਸ ਹੈ ਜੀ, ਤੁਸੀਂ ਦੇਖ ਸਕਦੇ ਹੋ ਇਹਦਾ ਸੰਖੇਪ ਇਤਿਹਾਸ ਹੈ ਗੁਰਦੁਆਰਾ ਸ਼੍ਰੀ ਮਹਿਤੀਆਣਾ ਸਾਹਿਬ। ਇਹ ਮਹਾਰਾਜਾ ਦਲੀਪ ਸਿੰਘ ਜੀ ਦਾ ਬੁੱਤ ਲਾਇਆ ਹੋਇਆ ਇੱਥੇ, ਉਹਨਾਂ ਦੀ ਤਸਵੀਰ ਬਣਾਈ ਹੋਈ ਹੈ। ਨੀਚੇ ਸਾਰਾ ਉਹਨਾਂ ਦਾ ਇਤਿਹਾਸ ਲਿਖਿਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ। ਇਹ ਉਸ ਸਮੇਂ ਤਸਵੀਰ ਹੈ ਜਦੋਂ ਬੰਦਾ ਸਿੰਘ ਬਹਾਦਰ ਜੀ ਨੇ, ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਫਤਿਹ ਕੀਤੀ ਸੀਗੀ। ਤੁਸੀਂ ਦੇਖ ਸਕਦੇ ਹੋ ਆ ਇਹਨਾਂ ਦਾ ਇਤਿਹਾਸ ਲਿਖਿਆ ਹੋਇਆ ਨਾਲ। ਇਹ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜੀ, ਉਹ ਆਪਣੇ ਸਿੱਖ ਫੌਜ ਸਿੰਘਾਂ ਨਾਲ ਉਹਨਾਂ ਦੀ ਤਸਵੀਰ ਬਣਾਈ ਹੋਈ ਹੈ ਇੱਥੇ ਤੇ ਉਹਨਾਂ ਦਾ ਇਤਿਹਾਸ ਹੈ। ਇਹ ਸਰਦਾਰ ਹਰੀ ਸਿੰਘ ਨਲੂਆ ਜੀ ਹਨ, ਉਹਨਾਂ ਦਾ ਬੁੱਤ ਬਣਾਇਆ ਹੋਇਆ ਇੱਥੇ, ਦੇਖ ਸਕਦੇ ਹੋ। ਨੀਚੇ ਉਹਨਾਂ ਦਾ ਇਤਿਹਾਸ ਲਿਖਿਆ ਹੋਇਆ ਸਾਰਾ।
ਮਹਾਰਾਜਾ ਰਣਜੀਤ ਸਿੰਘ ਜੀ ਨੇ ਉਹਨਾਂ ਦਾ ਬਣਿਆ ਹੋਇਆ, ਨੀਚੇ ਉਹਨਾਂ ਦਾ ਇਤਿਹਾਸ ਲਿਖਿਆ ਹੋਇਆ। ਤੇ ਇਹ ਪੂਰਾ ਗੁਰਦੁਆਰਾ ਮਹਿਤੀਆਣਾ ਸਾਹਿਬ 'ਚ ਪੂਰਾ ਸਿੱਖ ਇਤਿਹਾਸ ਦਿਖਾਇਆ ਗਿਆ ਜੀ। ਤੁਸੀਂ ਦੇਖ ਸਕਦੇ ਹੋ ਸਾਰੀਆਂ ਆਲੇ ਦੁਆਲੇ ਵੀ ਜਿਹੜੀਆਂ ਇਮਾਰਤਾਂ ਬਣਾਈਆਂ ਹੋਈਆਂ, ਜਿਹੜੀਆਂ ਤਸਵੀਰਾਂ ਬਣਾਈਆਂ ਹੋਈਆਂ, ਤੁਸੀਂ ਦੇਖ ਸਕਦੇ ਹੋ। ਸਾਰਾ ਸਾਰਾ ਸਿੱਖ ਰਾਜ ਦਾ ਸਮਾਂ ਦਿਖਾਇਆ ਹੋਇਆ ਉਹਨਾਂ ਨੇ। ਜਿੰਨੀਆਂ ਵੀ ਆਪਣੇ ਗੁਰੂ ਸਾਹਿਬਾਨਾਂ ਨੇ ਜੰਗਾਂ ਲੜੀਆਂ, ਜੋ ਵੀ ਮੁਗਲ ਸ਼ਾਸਕਾਂ ਦਾ ਜ਼ੁਲਮ ਹੋਇਆ ਵਾ, ਉਹ ਸਾਰਾ ਕੁਝ ਦਿਖਾਇਆ ਹੋਇਆ। ਇਹ ਬਾਬਾ ਸ਼ਾਮ ਸਿੰਘ ਅਟਾਰੀ ਜੀ, ਉਹਨਾਂ ਦਾ ਬਣਾਇਆ ਹੋਇਆ ਜੀ, ਦੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ। ਇਹ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਨੇ, ਉਹਨਾਂ ਦਾ ਬੁੱਤ ਬਣਾਇਆ ਹੋਇਆ ਜੀ ਇੱਥੇ, ਦੇਖ ਸਕਦੇ ਨੀਚੇ ਉਹਨਾਂ ਦਾ ਇਤਿਹਾਸ ਲਿਖਿਆ ਹੋਇਆ, ਜੱਸਾ ਸਿੰਘ ਆਹਲੂਵਾਲੀਆ ਜੀ। ਇਹ ਸਰਦਾਰ ਬਘੇਲ ਸਿੰਘ ਜੀ ਹੈ ਜੀ, ਉਹਨਾਂ ਦਾ ਬੁੱਤ ਹੈ ਜੀ। ਇਹ ਅਕਾਲੀ ਬਾਬਾ ਫੂਲਾ ਸਿੰਘ ਜੀ ਨਿਹੰਗ ਸਿੰਘ, ਉਹਨਾਂ ਦਾ ਬੁੱਤ ਬਣਾਇਆ ਹੋਇਆ ਜੀ ਇੱਥੇ, ਨੀਚੇ ਉਹਨਾਂ ਦਾ ਇਤਿਹਾਸ ਲਿਖਿਆ ਹੋਇਆ ਪੂਰਾ। ਗੁਰੂ ਘਰ ਬਹੁਤ ਵਧੀਆ ਜੀ, ਬਹੁਤ ਵਧੀਆ ਸਿੱਖ ਇਤਿਹਾਸ ਇੱਥੇ ਦਰਸਾਇਆ ਗਿਆ ਵਾ। ਤੁਸੀਂ ਵੀ ਆਪਣੇ ਬੱਚਿਆਂ ਨਾਲ ਆਓ ਤੇ ਦਰਸ਼ਨ ਕਰੋ, ਉਹਨਾਂ ਨੂੰ ਦੱਸੋ ਸਿੱਖ ਇਤਿਹਾਸ ਬਾਰੇ, ਜੋ ਵੀ ਆਪਣੇ ਸਿੱਖ ਇਤਿਹਾਸ ਵਿੱਚ ਜੰਗਾਂ ਲੜੀਆਂ ਗੁਰੂ ਸਾਹਿਬਾਨਾਂ ਨੇ, ਜੋ ਵੀ ਕੁਰਬਾਨੀਆਂ ਕੀਤੀਆਂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ ਜੀ, ਸਰਬੰਸ ਦੇ ਦਾਨੀ ਕਿਹਾ ਜਾਂਦਾ ਉਹਨਾਂ ਨੂੰ। ਮੈਨੂੰ ਨਹੀਂ ਲੱਗਦਾ ਉਹਨਾਂ ਵਰਗਾ ਕੋਈ ਗੁਰੂ ਪੂਰੇ ਵਰਲਡ 'ਚ ਅੱਜ ਤੱਕ ਨਾ ਕਦੇ ਹੋਇਆ ਜੀ, ਨਾ ਕਦੇ ਹੋਊਗਾ। ਇਹ ਜੀ ਮੁਗਲਾਂ ਵੱਲੋਂ ਤਸ਼ੱਦਦ ਜ਼ੁਲਮ ਢਾਇਆ ਜਾ ਰਿਹਾ ਜੀ ਸਿੱਖਾਂ ਤੇ, ਸਿੱਖਾਂ ਦੇ ਬੱਚਿਆਂ ਤੇ, ਉਹਨਾਂ ਤੋਂ ਇਸਲਾਮ ਕਬੂਲ ਕਰਾਇਆ ਜਾ ਰਿਹਾ। ਪਰ ਗੁਰੂ ਘਰ ਦੀ ਅਰਦਾਸ 'ਚ ਕਹਿੰਦੇ ਹੁੰਦੇ ਆ ਨਾ ਵੀ ਬੰਦ ਬੰਦ ਕਟਵਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ ਆਰਿਆਂ ਨਾਲ ਚਿਰਾਏ ਗਏ। ਸਿੱਖਾਂ ਨੇ ਕਿ ਕੇਸਾਂ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਵਾਹਿਗੁਰੂ। ਤੁਸੀਂ ਇਹ ਦੇਖ ਸਕਦੇ ਹੋ ਸਾਰਾ ਉਹਨਾਂ ਦਾ ਇਤਿਹਾਸ ਹੈ ਜੀ, ਨੀਚੇ ਲਿਖਿਆ ਹੈ ਬਾਬਾ ਬੰਦਾ ਸਿੰਘ ਬਹਾਦਰ ਨੂੰ ਫਕਸ਼ ਫਕਸ਼ੀਆਰ ਬਾਦਸ਼ਾਹ ਦੇ ਹੁਕਮ ਤੇ ਤਸੀਹੇ ਦੇ ਰਹੇ ਜ਼ਾਲਮ ਜੱਲਾਦ। ਇਹ ਮੁਗਲ ਜੱਲਾਦਾਂ ਵੱਲੋਂ ਸਿੱਖਾਂ ਤੇ ਜ਼ੁਲਮ ਢਾਇਆ ਜਾ ਰਿਹਾ, ਉਹਨਾਂ ਨੂੰ ਚਰਖੜੀਆਂ ਤੇ ਸਿੰਘਾਂ ਨੂੰ ਚੜ੍ਹਾਇਆ ਗਿਆ ਤੇ ਉਹਨਾਂ ਤੇ ਬੇਹਿਸਾਬ ਤਸ਼ੱਦਦ ਜ਼ੁਲਮ ਕੀਤਾ ਜਾ ਰਿਹਾ ਜੀ। ਤੁਸੀਂ ਦੇਖ ਸਕਦੇ ਹੋ ਸੁਬੇਗ ਸਿੰਘ, ਸੁ ਸ਼ਾਹਬਾਜ਼ ਸਿੰਘ ਨੇ ਜਿਨ੍ਹਾਂ ਨੂੰ ਚਰਖੜੀਆਂ ਤੇ ਚੜ੍ਹਾਇਆ ਗਿਆ ਜੀ।
ਇਹ ਭਾਈ ਤਾਰੂ ਸਿੰਘ ਜੀ ਦਾ ਇਤਿਹਾਸ ਦਿਖਾਇਆ ਗਿਆ ਜੀ। ਤੁਸੀਂ ਦੇਖੋ ਕਿਵੇਂ ਉਹਨਾਂ ਦਾ ਉੱਪਰੋਂ ਖੋਪਰ ਲਾਹਿਆ ਹੋਇਆ ਜੀ, ਤੁਸੀਂ ਦਰਸ਼ਨ ਕਰ ਸਕਦੇ ਹੋ। ਤੇ ਇਹਨਾਂ ਨੂੰ ਦੇਖ ਕੇ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਵੀ ਉਹ ਸਮਾਂ ਕਿੰਨਾ ਉਹ ਸੀਗਾ ਤੇ ਕਿਹੜੇ ਹਿਸਾਬ ਨਾਲ ਮੁਗਲਾਂ ਵੱਲੋਂ ਜ਼ੁਲਮ ਢਾਇਆ ਜਾ ਰਿਹਾ, ਜੱਲਾਦਾਂ ਵੱਲੋਂ ਖੋਪਰ ਤੱਕ ਲਹਾਏ ਗਏ ਆ ਤੇ ਕਿੰਨਾ ਭਿਆਨਕ ਸਮਾਂ ਰਿਹਾ ਹੋਊਗਾ ਜੀ ਉਹ। ਤੁਸੀਂ ਦੇਖ ਸਕਦੇ ਹੋ ਕਿੰਨਾ ਤਸ਼ੱਦਦ ਢਾਇਆ ਜਾ ਰਿਹਾ ਸਿੱਖਾਂ ਤੇ ਸਰਦਾਰਾਂ ਤੇ, ਕਿੰਨਾ ਭਿਆਨਕ, ਕਿੰਨਾ ਖਤਰਨਾਕ ਵਕਤ ਹੋਣਾ ਉਹ। ਇਹ ਸਰਦਾਰ ਮਹਿਤਾਬ ਸਿੰਘ ਮੀਰਾ ਕੋਟੀਆਂ ਜੀ ਦਾ ਬੁੱਤ ਲੱਗਿਆ ਹੋਇਆ ਜੀ ਤੇ ਉਹਨਾਂ ਦਾ ਇਤਿਹਾਸ ਲਿਖਿਆ ਹੋਇਆ ਨੀਚੇ, ਤੁਸੀਂ ਪੜ੍ਹ ਸਕਦੇ ਹੋ। ਇਹ ਸਰਦਾਰ ਸੁੱਖਾ ਸਿੰਘ ਜੀ ਮਾੜੀ ਕੰਬੋਕੀ ਵਾਲਾ, ਦੇਖ ਸਕਦੇ ਹੋ ਜੀ। ਬਾਕੀ ਇਹ ਗੱਲ ਮੈਂ ਤਾਂ ਸਿਰਫ ਤੁਹਾਨੂੰ ਇੱਕ ਵਲੌਗ ਦਿਖਾ ਰਿਹਾ YouTube ਤੇ ਗੁਰੂ ਘਰ ਦਾ। ਬਾਕੀ ਤੁਸੀਂ ਇੱਥੇ ਆਪ ਆਓ, ਨਤਮਸਤਕ ਹੋਵੋ, ਆ ਕੇ ਇਤਿਹਾਸ ਦੇਖੋ ਸਿੱਖਾਂ ਦਾ, ਆਪਣੇ ਬੱਚਿਆਂ ਨੂੰ ਲੈ ਕੇ ਉਹਨਾਂ ਨੂੰ ਸਿੱਖੀ ਬਾਰੇ ਦੱਸੋ, ਸਿੱਖ ਇਤਿਹਾਸ ਬਾਰੇ ਦੱਸੋ ਤੇ ਜਿੰਨੀਆਂ ਵੀ ਆਪਣੇ ਗੁਰੂ ਸਾਹਿਬਾਨਾਂ ਨੇ ਕੁਰਬਾਨੀਆਂ ਕੀਤੀਆਂ ਨੇ ਉਹਨਾਂ ਬਾਰੇ ਉਹਨਾਂ ਨੂੰ ਦੱਸੋ। ਸਾਰਾ ਸਿੱਖ ਇਤਿਹਾਸ ਇਸ ਗੁਰਦੁਆਰਾ ਸਾਹਿਬ 'ਚ ਦਿਖਾਇਆ ਗਿਆ ਜੀ, ਗੁਰਦੁਆਰਾ ਸ਼੍ਰੀ ਮਹਿਤੀਆਣਾ ਸਾਹਿਬ। ਇਹ ਮਾਣੂਕੇ ਮੱਲਾ ਰੋਡ ਤੇ ਪੈਂਦਾ ਜੀ, ਤੁਸੀਂ ਦੇਖ ਸਕਦੇ ਹੋ। ਦਾ ਨਿਸ਼ਾਨ ਸਾਹਿਬ ਹੈ ਜੀ। ਵਾਹਿਗੁਰੂ। ਦਰਸ਼ਨ ਕਰ ਸਕਦੇ ਹੋ। ਦੇਖ ਸਕਦੇ ਹੋ ਜੀ ਕਿਵੇਂ ਮੁਗਲਾਂ ਵੱਲੋਂ ਤਸ਼ੱਦਦ ਢਾਇਆ ਜਾ ਰਿਹਾ ਉਹਨਾਂ ਦੇ ਜੱਲਾਦਾਂ ਵੱਲੋਂ। ਸੀਸ ਬਰਛਿਆਂ ਤੇ ਟੰਗੇ ਹੋਏ ਆ ਉਤਾਰ ਕੇ, ਕੱਟ ਕੇ, ਤੁਸੀਂ ਦੇਖ ਸਕਦੇ ਹੋ। ਆਪਾਂ ਤਾਂ ਸਿਰਫ ਤਸਵੀਰਾਂ ਦੇਖ ਰਹੇ ਹਾਂ ਹੁਣ ਜਿਹੜੀਆਂ ਇਤਿਹਾਸ ਦੀਆਂ ਬਣੀਆਂ ਹੋਈਆਂ। ਤੁਸੀਂ ਇਹ ਸੋਚੋ ਵੀ ਉਸ ਟਾਈਮ ਦਾ ਦ੍ਰਿਸ਼, ਜਿਹੜਾ ਉਸ ਟਾਈਮ ਦਾ ਸਮਾਂ ਹੋਊਗਾ, ਕਿੰਨਾ ਭਿਆਨਕ ਹੋਊਗਾ ਤੇ ਕਿੰਨਾ ਖੌਫਨਾਕ ਹੋਊਗਾ। ਇਹ ਮਹੰਤ ਕਿਰਪਾਲ ਸਿੰਘ ਕਿਰਪਾਲ ਦਾਸ ਜੀ ਜੰਗ ਨੇ, ਜੰਗ ਵਿੱਚ ਦਿਖਾਇਆ ਗਿਆ ਜੀ, ਤੁਸੀਂ ਦੇਖ ਸਕਦੇ ਹੋ ਜੰਗ ਹੋ ਰਹੀ ਹੈ ਤੇ ਸਿੰਘਾਂ ਤੇ ਮੁਗਲਾਂ ਦੇ ਵਿੱਚ। ਆਹ ਨੀਚੇ ਸਾਰਾ ਇਤਿਹਾਸ ਲਿਖਿਆ ਹੋਇਆ ਜੀ ਇਹਨਾਂ ਦਾ, ਮਹੰਤ ਕਿਰਪਾਲ ਦਾਸ ਜੰਗ। ਸ਼੍ਰੀ ਅਨੰਦਪੁਰ ਸਾਹਿਬ ਜੀ ਦਾ ਯੁੱਧ ਹੋ ਰਿਹਾ ਜੀ, ਦੇਖ ਸਕਦੇ ਹੋ ਤੁਸੀਂ, ਸਿੰਘਾਂ ਤੇ ਮੁਗਲਾਂ ਦੇ ਵਿੱਚ ਹੋ ਰਿਹਾ। ਨੀਚੇ ਦਾ ਇਤਿਹਾਸ ਲਿਖਿਆ ਹੋਇਆ, ਤੁਸੀਂ ਪੜ੍ਹ ਸਕਦੇ ਹੋ। ਇਹ ਤੁਸੀਂ ਦੇਖ ਸਕਦੇ ਹੋ ਕਿਵੇਂ ਛੋਟੇ ਛੋਟੇ ਬੱਚਿਆਂ ਦੇ ਅੰਗ ਪੈਰ ਕੱਟੇ ਜਾ ਰਹੇ ਆ, ਉਹਨਾਂ ਤੇ ਜ਼ੁਲਮ ਕੀਤਾ ਜਾ ਰਿਹਾ ਜੀ। ਤੁਸੀਂ ਦੇਖ ਸਕਦੇ ਹੋ ਬੱਚੇ ਬਰਛਿਆਂ ਤੇ ਟੰਗੇ ਹੋਏ ਆ, ਕਿਵੇਂ ਉਹਨਾਂ ਦੇ ਟੁਕੜੇ ਕੱਟ-ਕੱਟ ਕੇ ਮੁਗਲਾਂ ਵੱਲੋਂ ਜ਼ੁਲਮ ਕੀਤਾ ਜਾ ਰਿਹਾ ਜੀ, ਉਹਨਾਂ ਦੇ ਜੱਲਾਦਾਂ ਵੱਲੋਂ ਤਸ਼ੱਦਦ ਢਾਈ ਜਾ ਰਹੀ ਆ।
ਮੀਰ ਮੰਨੂ ਦੇ ਜ਼ੁਲਮ ਅਤੇ ਸਿੱਧਕੀ ਸਿੰਘਣੀਆਂ। ਇਹ ਸ਼ਹੀਦ ਮਤੀ ਦਾਸ ਜੀ ਦਾ ਬਣਾਇਆ। ਦੇਖੋ ਕਿਵੇਂ ਉਹਨਾਂ ਨੂੰ ਆਰਿਆਂ ਨਾਲ ਚਿਰਾਇਆ ਜਾ ਰਿਹਾ ਮੁਗਲ ਜੱਲਾਦਾਂ ਵੱਲੋਂ। ਬਿਲਕੁਲ ਕੱਟ ਕੇ ਦੋ ਹਿੱਸੇ ਕੀਤੇ ਗਏ ਆ ਉਹਨਾਂ ਦੇ। ਮਤਲਬ ਕਿੰਨਾ ਤਸ਼ੱਦਦ, ਕਿੰਨਾ ਜ਼ੁਲਮ ਢਾਇਆ ਜਾ ਰਿਹਾ ਉਹਨਾਂ ਦੇ ਟਾਈਮ ਉਹਨਾਂ ਦੇ ਉੱਪਰ ਮੁਗਲ ਸ਼ਾਸਕਾਂ ਵੱਲੋਂ। ਇਹ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਿਆ ਜਾ ਰਿਹਾ ਜੀ। ਇਸ ਚੀਜ਼ ਦੀਆਂ ਤਸਵੀਰਾਂ ਬਣਾਈਆਂ ਗਈਆਂ, ਦੇਖ ਸਕਦੇ ਹੋ। ਆਹ ਨੀਚੇ ਇਤਿਹਾਸ ਲਿਖਿਆ ਹੋਇਆ ਜੀ। ਮੋਤੀ ਮਹਿਰਾ ਮਾਤਾ ਗੁਜਰੀ ਜੀ ਨੂੰ ਬੱਚਿਆਂ ਦੀ ਸ਼ਹੀਦੀ ਦੇ ਖਬਰ ਦੇਣ ਆਇਆ ਜੀ। ਦੇਖ ਸਕਦੇ ਹੋ ਉਹਨਾਂ ਦਾ ਬਣਾਇਆ ਗਿਆ। ਮਾਤਾ ਗੁਜਰੀ ਜੀ ਠੰਡੇ ਬੁਰਜ 'ਚ ਬੈਠੇ ਨੇ। ਛੋਟੇ ਸਾਹਿਬਜ਼ਾਦਿਆਂ ਨੂੰ ਸੂਬੇ ਦੀ ਕਚਹਿਰੀ 'ਚ ਪੇਸ਼ ਕੀਤਾ ਜਾ ਰਿਹਾ ਜੀ। ਤੁਸੀਂ ਦੇਖ ਸਕਦੇ ਹੋ ਸੂਬਾ ਬੈਠਾ ਸਾਹਮਣੇ ਆਪਦੇ ਸਿੰਘਾਸਨ ਤੇ, ਤੇ ਫਰਮਾਨ ਜਾਰੀ ਕੀਤੇ ਜਾ ਰਹੇ ਉਹਦੇ ਤੋਂ। ਤਸ਼ੱਦਦ ਕੀਤਾ ਜਾ ਰਿਹਾ, ਜ਼ੁਲਮ ਕੀਤਾ ਜਾ ਰਿਹਾ ਛੋਟੇ ਸਾਹਿਬਜ਼ਾਦਿਆਂ ਤੇ। ਇਹ ਛੋਟੇ ਸਾਹਿਬਜ਼ਾਦੇ ਠੰਡੇ ਬੁਰਜ ਤੋਂ ਕਚਹਿਰੀ ਵੱਲ ਜਾਂਦੇ ਹੋਏ ਤੁਸੀਂ ਦੇਖ ਸਕਦੇ ਹੋ। ਮਾਤਾ ਗੁਜਰੀ ਜੀ ਵੱਲੋਂ ਉਹਨਾਂ ਨੂੰ ਸੂਬੇ ਦੀ ਕਚਹਿਰੀ ਵੱਲ ਤੋਰਦੇ ਹੋਏ ਤੁਸੀਂ ਦੇਖ ਸਕਦੇ ਹੋ। ਭਾਈ ਦਿਆਲਾ ਜੀ, ਜਿਨ੍ਹਾਂ ਨੂੰ ਦੇਗਾਂ ਵਿੱਚ ਉਬਾਲਿਆ ਜਾ ਰਿਹਾ ਜੀ ਮੁਗਲ ਜੱਲਾਦਾਂ ਵੱਲੋਂ। ਤੁਸੀਂ ਦੇਖ ਸਕਦੇ ਹੋ ਕਿਵੇਂ ਉਬਲਦੀ ਦੇਗ ਵਿੱਚ ਉਹਨਾਂ ਨੂੰ ਕਾੜ੍ਹਿਆ ਜਾ ਰਿਹਾ। ਦੇਖ ਸਕਦੇ ਹੋ ਇਤਿਹਾਸ ਲਿਖਿਆ ਹੋਇਆ ਜੀ। ਤੁਸੀਂ ਦੇਖ ਸਕਦੇ ਹੋ ਆਪਾਂ ਤੋਂ ਇੰਨੀ ਕੁ ਗਰਮੀ ਨਹੀਂ ਸਹਾਰੀ ਜਾ ਰਹੀ ਹੈਗੀ, ਤੇ ਆਪਣੇ ਜਿਹੜੇ ਸਿੱਖ ਗੁਰੂ ਸੀਗੇ ਉਹਨਾਂ ਨੂੰ ਇੰਨਾ ਜ਼ੁਲਮ ਹੋਇਆ, ਇੰਨੇ ਦੇਗਾਂ ਵਿੱਚ ਉਬਾਲਿਆ ਗਿਆ। ਤੁਸੀਂ ਦੇਖ ਸਕਦੇ ਹੋ ਕਿੰਨਾ ਭਿਆਨਕ ਸਮਾਂ ਰਿਹਾ ਹੋਊਗਾ ਉਹ, ਜਿਹੜਾ ਇੰਨਾ ਤਸ਼ੱਦਦ ਮੁਗਲਾਂ ਵੱਲੋਂ, ਜੱਲਾਦਾਂ ਵੱਲੋਂ ਢਾਇਆ ਜਾਂਦਾ ਸੀਗਾ ਸਿੱਖ ਕੌਮ ਤੇ। ਦਾ ਜੀ ਜਦੋਂ ਸ਼੍ਰੀ ਹਰਿਮੰਦਰ ਸਾਹਿਬ ਜੀ ਦੀ ਨੀਂਹ ਰਖਵਾਈ ਸੀਗੀ, ਉਹ ਚੀਜ਼ ਦਿਖਾਈ ਗਈ ਹੈ। ਤੁਸੀਂ ਦੇਖ ਸਕਦੇ ਹੋ ਨੀਚੇ ਉਹਨਾਂ ਦਾ ਇਤਿਹਾਸ ਲਿਖਿਆ ਹੋਇਆ ਜੀ। ਇਹ ਪੀਰ ਬੁੱਧੂ ਸ਼ਾਹ ਜੀ, ਉਹਨਾਂ ਦਾ ਇਤਿਹਾਸ ਦਿਖਾਇਆ ਗਿਆ ਜੀ ਇੱਥੇ, ਤੁਸੀਂ ਪੜ੍ਹ ਸਕਦੇ ਹੋ। ਦਿਖਾਈ ਜੇਲ੍ਹ ਵਿੱਚ ਬੈਠੇ ਨੇ ਉਹ, ਤੁਸੀਂ ਦੇਖ ਸਕਦੇ ਹੋ। ਤੇ ਸਿੱਖ ਇਤਿਹਾਸ ਦੀਆਂ ਮੂਰਤੀਆਂ ਨੂੰ ਮੱਥਾ ਟੇਕਣਾ ਮਨ੍ਹਾ ਹੈ ਲਿਖਿਆ ਵੀ ਹੋਇਆ, ਫਿਰ ਵੀ ਸੰਗਤਾਂ ਵੱਲੋਂ ਅੰਦਰ ਪੈਸੇ ਸੁੱਟ ਸੁੱਟ ਕੇ ਵੀ ਦੇਖੋ ਮੱਥਾ ਟੇਕਿਆ ਗਿਆ ਹੋਇਆ। ਸਰਦਾਰ ਭਗਤ ਸਿੰਘ ਜੀ ਜੇਲ੍ਹ 'ਚ ਨੇ, ਉਸ ਚੀਜ਼ ਦਾ ਇਤਿਹਾਸ ਦਿਖਾਇਆ ਗਿਆ ਜੀ, ਦੇਖ ਸਕਦੇ ਹੋ। ਇਹ ਭਾਈ ਜੈ ਸਿੰਘ ਖੱਲ ਕੱਟ, ਉਹਨਾਂ ਦਾ ਇਤਿਹਾਸ ਹੈ ਜੀ। ਤੁਸੀਂ ਦੇਖ ਸਕਦੇ ਹੋ ਕਿਵੇਂ ਰੰਬਿਆਂ ਨਾਲ ਉਹਨਾਂ ਦੀ ਖੱਲ ਲਾਹੀ ਜਾ ਰਹੀ ਹੈ ਜੀ।
ਮੁਗਲ ਜੱਲਾਦਾਂ ਵੱਲੋਂ ਦੇਖੋ ਕਿਵੇਂ ਉਹਨਾਂ ਤੇ ਤਸ਼ੱਦਦ ਢਾਈ ਜਾ ਰਹੀ, ਕਿਵੇਂ ਜ਼ੁਲਮ ਕੀਤਾ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਨੀਚੇ ਉਹਨਾਂ ਦੇ ਇਤਿਹਾਸ ਲਿਖਿਆ ਹੋਇਆ ਜੀ ਪੂਰਾ। ਇਹ ਭਾਈ ਮਹਾ ਸਿੰਘ ਜੀ, ਉਹਨਾਂ ਦਾ ਇਤਿਹਾਸ ਹੈ ਜੀ। ਦੇਖੋ ਜੰਗ ਲੜੀ ਜਾ ਰਹੀ ਹੈ ਉੱਪਰ, ਥੱਲੇ ਉਹਨਾਂ ਦਾ ਇਤਿਹਾਸ ਲਿਖਿਆ ਜੀ। ਸਿੱਖਾਂ ਤੇ ਮੁਗਲਾਂ ਵਿੱਚ ਜੰਗ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਲਓ ਜੀ, ਇਹ ਸੀਗਾ ਆਪਣਾ ਗੁਰਦੁਆਰਾ ਸ਼੍ਰੀ ਮਹਿਤੀਆਣਾ ਸਾਹਿਬ ਜੀ ਦਾ ਵਲੌਗ। ਇਹ ਮੱਲਾ ਮਾਣੂਕੇ ਰੋਡ ਤੇ ਪੈਂਦਾ ਜੀ। ਤੇ ਆਪਾਂ ਆਪਣਾ ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਹਾਂ। ਤੇ ਕੋਈ ਗਲਤੀ ਹੋ ਗਈ, ਕੋਈ ਭੁੱਲ ਚੁੱਕ ਹੋ ਗਈ ਤਾਂ ਮੈਨੂੰ ਮਾਫ ਕਰਿਓ ਜੀ। ਤੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਤੁਹਾਡੇ ਵਾਸਤੇ ਹੋਰ ਵਧੀਆ ਵਧੀਆ ਵਲੌਗਸ ਮੈਂ ਲੈ ਕੇ ਆਉਂਦਾ ਰਵਾਂ। ਤੇ ਇੱਕ ਵਾਰੀ ਗੁਰਦੁਆਰਾ ਸਾਹਿਬ ਜ਼ਰੂਰ ਆਓ ਤੇ ਸਿੱਖ ਇਤਿਹਾਸ ਦੇਖੋ, ਪੜ੍ਹੋ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਓ। ਤੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੇ ਟਾਈਮ 'ਚ ਤੁਹਾਡੇ ਵਾਸਤੇ ਹੋਰ ਵਧੀਆ ਵਧੀਆ ਵਲੌਗਸ ਮੈਂ ਲੈ ਕੇ ਆਉਂਦਾ ਰਵਾਂ ਜੀ। ਮੈਂ ਆਪਣਾ ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।